ਸ਼ਿਵਰਾਤਰੀ ਦਾ ਤਿਉਹਾਰ ਹਰ ਸਾਲ ਮਾਰਚ ਮਹੀਨੇ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮਹੀਨੇ ਭੋਲੇ ਸ਼ੰਕਰ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਯਾਦ ਕਰਕੇ ਲੰਗਰ ਲਗਾਏ ਜਾਂਦੇ ਨੇ। ਇਸ ਮਹੀਨੇ ਵੱਖਰੇ ਵੱਖਰੀ ਜਗ੍ਹਾ ਤੇ ਵੱਖਰੇ ਵੱਖਰੇ ਤਰ੍ਹਾਂ ਦੇ ਲੰਗਰ ਜਿਹੜੇ ਲਗਾਏ ਜਾਂਦੇ ਨੇ। ਗੁਰਦਾਸਪੁਰ ਵਿੱਚ ਵੀ ਸ਼ਿਵ ਮਹਿਮਾ ਦਾ ਬਹੁਤ ਗੁਣਗਾਨ ਕੀਤਾ ਜਾਂਦਾ ਹੈ। ਇਸ ਸਮੇਂ ਵੱਖਰੀ ਵੱਖਰੀ ਥਾਵਾਂ ਤੇ ਲੰਗਰ ਲਗਾਏ ਜਾਂਦੇ ਨੇ। ਅੱਜ ਤਿਬੜੀ ਰੋਡ ਤੇ ਮਹਿਤਾ ਕੋਲੇ ਡਿਪੂ ਵਾਲਿਆਂ ਨੇ ਦੂਸਰਾ ਸਾਲਾਨਾ ਲੰਗਰ ਲਗਾਇਆ ਭੋਲੇ ਸ਼ੰਕਰ ਦੀ ਯਾਦ ਵਿੱਚ। ਇਸ ਦੌਰਾਨ ਉਹਨਾਂ ਨੇ ਸਭ ਤੋਂ ਪਹਿਲਾਂ ਭੋਲੇਨਾਥ ਦੀ ਭੇਟਾ ਦਾ ਗੁਣਗਾਨ ਕੀਤਾ, ਉਹਨਾਂ ਨੂੰ ਯਾਦ ਕੀਤਾ ਔਰ ਬਾਅਦ ਵਿੱਚ ਅਟੁੱਟ ਲੰਗਰ ਵਰਤਾਇਆ। ਉਹਨਾਂ ਨੇ ਇਸ ਲੰਗਰ ਵਿੱਚ ਰਾਜਮਾ ਚਾਵਲ, ਚਟਨੀ, ਹਲਵਾ ਔਰ ਲੱਸੀ ਦਾ ਸਪੈਸ਼ਲ ਲੰਗਰ ਲਗਾਇਆ। ਇਸ ਦੌਰਾਨ ਸੰਗਤਾਂ ਨੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਛਕਿਆ ਅਤੇ ਉਹਨਾਂ ਦੀ ਜੈ ਜੈਕਾਰ ਕੀਤੀ। ਜੈ ਭੋਲੇਨਾਥ।